ਮੈਨੂੰ ਨਾ ਇੱਕ ਦਿਨ ਕਿਸੇ ਸਿੰਘ ਨੇ ਇਦਾਂ ਹੀ ਪੁੱਛਿਆ ਬੈਠੇ, ਕਹਿੰਦੇ ਭਾਈ ਰਣਜੀਤ ਸਿੰਘ ਨੇ Dhadrianwale, ਉਹਨਾਂ ਬਾਬਤ ਗੱਲ ਕੀਤੀ। ਕਹਿਣ ਲੱਗਾ ਜੀ ਉਹਨਾਂ ਨੂੰ ਸੰਗਤ ਪ੍ਰੇਮ ਕਰਦੀ ਤੇ ਬੜੇ ਮਹਿੰਗੇ ਮਹਿੰਗੇ ਸ਼ੌਂਕ ਆ। ਮੈਂ ਕਿਹਾ ਵੀ ਤੈਨੂੰ ਇਸ ਗੱਲ 'ਚ ਤੰਗੀ ਆ? ਨਹੀਂ, ਕਹਿੰਦਾ ਜੀ। ਮੈਂ ਕਿਹਾ ਮੇਰਾ ਦਿਲ ਇਹ ਗੱਲ ਕਹਿੰਦਾ, ਲਾਈਵ ਚੱਲਦਾ ਏ, ਕਿ ਉਹਨਾਂ ਰੂਹਾਂ ਜੋ ਮਰਜ਼ੀ ਅੱਜ ਕੋਈ ਕਿਤੇ ਵੀ ਹੋਵੇ, ਕਈ ਵਾਰੀ ਆਪਾਂ ਕਹਿੰਦੇ ਆ ਵੀ ਇਦਾਂ ਉਦਾਂ ਕਿੰਤੂ ਹੋ ਜਾਂਦਾ, ਪਰ ਮੇਰੇ ਅੰਦਰੋਂ ਆਵਾਜ਼ ਆਉਂਦੀ ਕਿ ਉਹਨਾਂ ਨੇ ਜਦੋਂ ਪੰਜਾਬ ਵਿੱਚ ਪ੍ਰਚਾਰ ਸ਼ੁਰੂ ਕੀਤਾ ਨਾ, ਤੇ ਉਹ ਪਹਿਲਾ ਬੁਲਾਰਾ ਸੀ, ਜੇ ਮੈਂ ਗਲਤ ਨਾ ਹੋਵਾਂ, ਜਿਹਦੇ ਦੀਵਾਨਾਂ 'ਚ ਇੱਕ ਇੱਕ ਘੰਟਾ ਸਿਮਰਨ ਹੀ ਹੁੰਦਾ ਸੀ। ਪਹਿਲਾਂ ਸਿਮਰਨ ਹੁੰਦਾ।